ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨਾ ਹੈ ਗੁਰਬਾਣੀ ਵਿੱਚ ਆਇਆ ਹੋਇਆ ਸ਼ਬਦ ਅਪਰਸ। ਅਪਰਸ ਸ਼ਬਦ ਦਾ ਅਰਥ ਹੈ ਅਸ਼ੋਹ, ਜੋ ਕਿਸੇ ਨਾਲ ਸ਼ੋਹੇ ਨਾ। ਪੰਡਤ ਨੇ ਇਹ ਮਰਜ਼ਾਦਾ ਕਾਇਮ ਕਰ ਰੱਖੀ ਹੈ ਕਿ ਮੈਂ ਉੱਚੀ ਜਾਤ ਦਾ ਹਾਂ, ਉੱਚੀ ਕੁਲ ਦਾ ਹਾਂ, ਸ਼ੂਦਰ ਔਰ ਨੀਵੀਂ ਜਾਤ ਦਾ ਮੈਨੂੰ ਸ਼ੋਹੇ ਨਾ। ਇੱਥੋਂ ਤੱਕ ਕਿ ਪੰਡਤ ਸ਼ੂਦਰ ਦਾ ਪਰਛਾਵਾਂ ਵੀ ਆਪਣੇ ਉੱਤੇ ਨਹੀਂ ਪੈਣ ਦਿੰਦਾ। ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਗੁਰਮਤਿ ਮਾਰਤੰਡ ਦੇ ਅੰਦਰ ਲਿਖਦੇ ਹਨ, ਕਈ ਪਖੰਡੀ ਧਾਤੂ ਇਸਤਰੀ ਆਦਿਕ ਨੂੰ ਦਿਖਾਵੇ ਮਾਤਰ ਨਹੀਂ ਛੋਹੰਦੇ ਅਤੇ ਆਪ ਨੂੰ ਅਪਰਸ ਸਦਵਾਉਂਦੇ ਹਨ। ਗੁਰਮਤਿ ਵਿੱਚ ਅਜਿਹੇ ਲੋਕ ਦੰਭੀ ਹਨ। ਅਪਰਸ ਉਹੀ ਹਨ ਜੋ ਆਪਣੀਆਂ ਇੰਦਰੀਆਂ ਅਤੇ ਮਨ ਨੂੰ ਕੁਕਰਮਾਂ ਦੇ ਸੰਜੋਗ ਤੋਂ ਨਿਰਲੇਪ ਰੱਖਦੇ ਹਨ। ਜਿਸ ਵਕਤ guru nanak dev ji ਆਪਣੀ ਪਹਿਲੀ ਪ੍ਰਚਾਰਕ ਫੇਰੀ ਦੇ ਦੌਰਾਨ ਹਰਿਦੁਆਰ ਪਹੁੰਚਦੇ ਹਨ ਤੇ ਇੱਥੇ ਬਹੁਤ ਭਾਰੀ ਮੇਲਾ ਲੱਗਿਆ ਹੋਇਆ ਹੈ, ਤਰ੍ਹਾਂ ਤਰ੍ਹਾਂ ਦੇ ਸਾਧੂ ਆਏ ਹੋਏ ਹਨ। ਜਿਸ ਜਗ੍ਹਾ ਤੇ guru nanak dev ji ਦਾ ਡੇਰਾ ਸੀ, ਨੇੜੇ ਹੀ ਇੱਕ vaishno ਸਾਧੂ ਦਾ ਡੇਰਾ ਸੀ। ਇਸ ਦੇ ਜੀਵਨ ਦੀ ਮਰਜ਼ਾਦਾ ਕੀ ਸੀ ਕਿ ਇਹ ਸਭ ਤੋਂ ਪਹਿਲਾਂ ਗਾਂ ਦੇ ਗੋਹੇ ਦਾ ਪੋਚਾ ਦਿੰਦਾ, ਚੌਂਕਾ ਤਿਆਰ ਕਰਦਾ, ਇਸ਼ਨਾਨ ਕਰਕੇ ਲੱਕੜੀਆਂ ਧੋ ਕੇ ਚੌਂਕੇ ਦੇ ਵਿੱਚ ਰੱਖ ਦਿੰਦਾ ਤੇ ਮੰਤਰ ਪੜ੍ਹ ਕੇ ਇੱਕ ਕਾਰ ਖਿੱਚ ਦਿੰਦਾ ਚੌਂਕੇ ਦੇ ਦੁਆਲੇ। ਆਪਣੇ ਹੱਥ ਦਾ ਤਿਆਰ ਕੀਤਾ ਹੋਇਆ ਖਾਣਾ ਇਹ ਛਕਦਾ, ਕਿਸੇ ਦੂਸਰੇ ਦੇ ਹੱਥ ਦਾ ਤਿਆਰ ਕੀਤਾ ਹੋਇਆ ਲੰਗਰ ਪ੍ਰਸ਼ਾਦ ਇਹ ਨਹੀਂ ਛਕਦਾ। ਜਿਸ ਵਕਤ ਇਸ ਨੇ ਆਪਣੀ ਇਹ ਸਾਰੀ ਕਿਰਿਆ ਕਰ ਲਈ, guru nanak dev ji ਨੇ ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਭੇਜਿਆ, ਜਾ ਮਰਦਾਨਿਆ, ਉਸ ਸਾਧੂ ਨੇ ਅੱਗ ਬਾਲੀ ਹੈ, ਉਸ ਦੇ ਕੋਲੋਂ ਅੱਗ ਲੈ ਕੇ ਆ, ਅਸੀਂ ਵੀ ਲੰਗਰ ਤਿਆਰ ਕਰ ਲਈਏ। ਜਿਉਂ ਹੀ ਭਾਈ ਮਰਦਾਨਾ ਜੀ vaishno ਸਾਧੂ ਦੇ ਕੋਲ ਅੱਗ ਲੈਣ ਵਾਸਤੇ ਗਏ, ਸਾਧੂ ਤਾਂ ਆਪ ਅੱਗ ਬਗੂਲਾ ਹੋ ਗਿਆ, ਗਾਲਾਂ ਕੱਢਣ ਲੱਗ ਪਿਆ, ਬੋਲ ਕਬੋਲ ਬੋਲਣ ਲੱਗ ਪਿਆ, ਬਲਦੀ ਹੋਈ ਅੱਗ ਦੀ ਚੁਆਥੀ ਲੈ ਕੇ ਭਾਈ ਮਰਦਾਨਾ ਜੀ ਦੇ ਪਿੱਛੇ ਪੈ ਗਿਆ। guru nanak dev ji ਦੇ ਕੋਲ ਪਹੁੰਚਦੇ ਹਨ। guru nanak dev ji ਸਾਧੂ ਨੂੰ ਸ਼ਾਂਤ ਕਰਦੇ ਹਨ ਤੇ ਕਾਰਨ ਪੁੱਛਦੇ ਹਨ ਤੇ ਸਾਧੂ ਕਾਰਨ ਦੱਸਦਾ ਹੈ ਕਿ ਇਹ ਸ਼ੂਦਰ ਹੈ, ਇਹ ਨੀਚ ਹੈ, ਇਸ ਨੇ ਆਪਣਾ ਪਰਛਾਵਾਂ ਮੇਰੇ ਚੌਂਕੇ ਦੇ ਉੱਤੇ ਪਾ ਕੇ ਚੌਂਕਾ ਭ੍ਰਿਸ਼ਟ ਕਰ ਦਿੱਤਾ ਹੈ। guru nanak dev ji ਨੇ ਇਸ ਨੂੰ ਸ਼ਾਂਤ ਕੀਤਾ ਤੇ ਸਮਝਾਇਆ ਕਿ ਇਸ ਦੇ ਪਰਛਾਵੇਂ ਦੇ ਨਾਲ ਤੇਰਾ ਚੌਂਕਾ ਭ੍ਰਿਸ਼ਟ ਨਹੀਂ ਹੋਇਆ, ਅਸਲ ਵਿੱਚ ਤੇਰਾ ਮਨ ਭ੍ਰਿਸ਼ਟ ਹੈ, ਚਾਰ ਤਰ੍ਹਾਂ ਦੀਆਂ ਬੁਰਾਈਆਂ ਤੇਰੇ ਅੰਦਰ ਹਨ। guru nanak dev ji ਨੇ ਇਸ ਸਾਧੂ ਨੂੰ ਸਮਝਾਉਣ ਵਾਸਤੇ ਸ਼ਬਦ ਉਚਾਰਨ ਕੀਤਾ, ਕੁਬੁੱਧ ਡੂਮਣੀ ਕੁਦਾਇਆ ਕਸਾਇਨ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਤੇਰੀ ਇਸ ਕਾਰ ਕੱਢਣ ਦਾ ਕੀ ਫਾਇਦਾ ਜਦੋਂ ਕਿ ਚਾਰ ਬੁਰਾਈਆਂ ਜਿਹੜੀਆਂ ਹਨ ਉਹ ਤੇਰੇ ਅੰਦਰ ਬੈਠੀਆਂ ਹੋਈਆਂ ਹਨ। ਸੋ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਸਮਝਾਉਂਦੇ ਹਨ ਕਿ ਜੋ ਮਨੁੱਖ ਇੰਦਰੀਆਂ ਅਤੇ ਮਨ ਨੂੰ ਕੁਕਰਮਾਂ ਤੋਂ ਨਿਰਲੇਪ ਰੱਖਦਾ ਹੈ, ਅਸਲ ਅਪਰਸ਼ ਤਾਂ ਉਹ ਹੈ। ਤੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਇਹੋ ਜਿਹਾ ਅਪਰਸ਼, ਇਹੋ ਜਿਹਾ ਅਸ਼ੋਹ ਜਿਹੜਾ ਹੈ ਉਹ ਆਪ ਤਾਂ ਤਰਦਾ ਹੀ ਹੈ ਤੇ ਹੋਰ ਸੰਸਾਰ ਨੂੰ ਵੀ ਉਹ ਤਾਰ ਦਿੰਦਾ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੀ ਨੌਵੀਂ ਅਸ਼ਟਪਦੀ ਦਾ ਸ਼ਲੋਕ ਹੈ, ਜਿਸ ਵਿੱਚ ਸਤਿਗੁਰੂ ਜੀ ਫਰਮਾਨ ਕਰ ਰਹੇ ਹਨ, ਜੋ ਮਨੁੱਖ ਸਦਾ ਆਪਣੇ ਹਿਰਦੇ ਵਿੱਚ ਅਕਾਲ ਪੁਰਖ ਦਾ ਨਾਮ ਟਿਕਾ ਕੇ ਰੱਖਦਾ ਹੈ। ਬਚਨ ਹਨ, ਔਰ ਧਾਰੈ ਜੋ ਅੰਤਰ ਨਾਮ। ਜੋ ਮਨੁੱਖ ਭਗਵਾਨ ਨੂੰ ਸਭਨਾਂ ਵਿੱਚ ਵਿਆਪਕ ਵੇਖਦਾ ਹੈ, ਜਿਵੇਂ ਕਿ ਮਰਦਾਨਾ ਜੀ ਦੇ ਅੰਦਰੋਂ ਪਰਮਾਤਮਾ ਨੂੰ ਤੱਕਣਾ, ਜਿਵੇਂ ਕਿ ਭਗਤ ਕਬੀਰ ਜੀ ਦੇ ਬਚਨ ਹਨ, ਅਵਲ ਅੱਲੈ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਬਚਨ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ। ਅਸੀਂ ਸਾਰੇ ਹੀ ਉਸ ਪਰਮਾਤਮਾ ਦੇ ਬੱਚੇ ਹਾਂ। ਸੋ ਜਿਹੜਾ ਮਨੁੱਖ ਸਭਨਾਂ ਵਿੱਚ ਭਗਵਾਨ ਨੂੰ ਦੇਖਦਾ ਹੈ, ਸਰਬ ਮੈਂ ਪੇਖੈ ਭਗਵਾਨ। ਜਿਹੜਾ ਮਨੁੱਖ ਪਲ ਪਲ ਆਪਣੇ ਪ੍ਰਭੂ ਨੂੰ ਨਮਸਕਾਰਾਂ ਕਰਦਾ ਹੈ, ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਉਹ ਅਸਲੀ ਅਪਰਸ ਹੈ, ਅਸ਼ੋਹ ਹੈ, ਉਹ ਆਪ ਤਰਦਾ ਹੈ ਤੇ ਹੋਰ ਸਭ ਜੀਵਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਇਸੇ ਹੀ ਤਰ੍ਹਾਂ ਦੇ ਵਿਚਾਰ ਸਤਿਗੁਰੂ ਜੀ ਦੇ ਨੌਵੀਂ ਅਸ਼ਟਪਦੀ ਦੇ ਪਹਿਲੇ ਪਦੇ ਦੇ ਅੰਦਰ ਵੀ ਹਨ। ਸਤਿਗੁਰੂ ਜੀ ਬਚਨ ਕਰਦੇ ਹਨ, ਜੋ ਮਨੁੱਖ ਜੀਭ ਨਾਲ ਝੂਠ ਨੂੰ ਛੋਹਣ ਨਹੀਂ ਦਿੰਦਾ, ਮਿੱਥਿਆ ਨਾਹੀ ਰਸਨਾ ਪਰਸ। ਰਸਨਾ ਸ਼ਬਦ ਦਾ ਅਰਥ ਹੈ ਜੀਭ, ਮਿੱਥਿਆ ਸ਼ਬਦ ਦਾ ਅਰਥ ਹੈ ਝੂਠ। ਫਿਰ ਸਤਿਗੁਰੂ ਜੀ ਬਚਨ ਕਰਦੇ ਹਨ, ਮਨ ਵਿੱਚ ਇੱਕ ਅਕਾਲ ਪੁਰਖ ਦੇ ਦੀਦਾਰ ਦੀ ਤਾਂਘ ਰੱਖਦਾ ਹੈ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਜੋ ਪਰਾਈ ਇਸਤਰੀ ਦੇ ਹੁਸਨ ਨੂੰ ਬੁਰੀ ਨਿਗਾਹ ਨਾਲ ਨਹੀਂ ਤੱਕਦਾ, ਪਰ ਤ੍ਰੈ ਰੂਪ ਨਾ ਪੇਖੈ ਨੇਤਰ। ਸਾਧ ਕੀ ਟਹਿਲ ਸੰਤ ਸੰਗ ਹੇਤ। ਭਲੇ ਮਨੁੱਖਾਂ ਦੀ ਟਹਿਲ ਕਰਦਾ ਹੈ ਤੇ ਸੰਤ ਜਨਾਂ ਦੀ ਸੰਗਤ ਵਿੱਚ ਪਿਆਰ ਪਾ ਕੇ ਰੱਖਦਾ ਹੈ। ਜੋ ਕੰਨਾਂ ਦੇ ਨਾਲ ਕਿਸੇ ਦੀ ਵੀ ਨਿੰਦਿਆ ਨਹੀਂ ਸੁਣਦਾ, ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਜੋ ਸਾਰਿਆਂ ਨਾਲੋਂ ਆਪਣੇ ਆਪ ਨੂੰ ਮਾੜਾ ਸਮਝਦਾ ਹੈ, ਜੋ ਗੁਰੂ ਦੀ ਮਿਹਰ ਦਾ ਮਿਹਰ ਦੇ ਸਦਕਾ ਮਾਇਆ ਦੇ ਪ੍ਰਭਾਵ ਤੋਂ ਪਰੇ ਹਟਾ ਦਿੰਦਾ ਹੈ ਤੇ ਜਿਸ ਦੇ ਮਨ ਦੀ ਵਾਸ਼ਨਾ ਮਨ ਤੋਂ ਹੀ ਟਲ ਜਾਂਦੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਵਾਸਨਾ ਮਨ ਤੇ ਟਰੈ। ਜੋ ਮਨੁੱਖ ਗਿਆਨ ਇੰਦਰੀਆਂ ਨੂੰ ਵਸ ਵਿੱਚ ਰੱਖ ਕੇ ਕਾਮ ਆਦਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਪੰਜੇ ਹੀ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ, ਸਤਿਗੁਰੂ ਜੀ ਆਖਦੇ ਹਨ ਉਹ ਹੈ ਅਸਲ ਅਪਰਸ। ਪਰ ਇਹੋ ਜਿਹਾ ਅਪਰਸ ਜਿਹੜਾ ਹੈ ਉਹ ਕਰੋੜਾਂ ਵਿੱਚੋਂ ਕੋਈ ਇੱਕ ਹੈ। ਸਾਹਿਬ ਫਰਮਾਨ ਕਰਦੇ ਹਨ, ਨਾਨਕ ਕੋਟ ਮਧੇ ਕੋ ਐਸਾ ਅਪਰਸ। ਕਰੋੜਾਂ ਵਿੱਚੋਂ ਕੋਈ ਇਹੋ ਜਿਹਾ ਵਿਰਲਾ ਬੰਦਾ ਇਹੋ ਜਿਹਾ ਪਰ ਅਪਰਸ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਉਹੀ ਅਸਲ ਦੇ ਵਿੱਚ ਪਵਿੱਤਰ ਹੈ ਜਿਸ ਨੇ ਆਪਣੀ ਇੰਦਰੀਆਂ ਨੂੰ ਵਿਕਾਰਾਂ ਤੋਂ ਬਚਾ ਕੇ ਰੱਖਿਆ ਹੋਇਆ ਹੈ, ਉਹੀ ਅਪਰਸ ਹੈ, ਉਹੀ ਅਸ਼ੋਹ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।